ਸੁਬੇਗ ਸਿੰਘ ਤੇ ਸ਼ਹਿਬਾਜ਼ ਸਿੰਘ। ਸੁਬੇਗ ਸਿੰਘ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਸ਼ਾਹੀ ਨੌਕਰੀ ਤੇ ਹਨ। ਬਹੁਤ ਉੱਚਾ ਅਸਰ ਤੇ ਰਸੂਖ ਹੈ। ਪੁੱਤਰ ਸ਼ਹਿਬਾਜ਼ ਸਿੰਘ ਕਾਜੀ ਦੇ ਪਾਸੋਂ ਵਿਦਿਆ ਲੈਣ ਵਾਸਤੇ ਜਾਂਦਾ ਹੈ ਤੇ ਕਾਜੀ ਦੇ ਮਨ ਅੰਦਰ ਇੱਕ ਖਿਆਲ ਆਉਂਦਾ ਹੈ, ਕਿੰਨਾ ਚੰਗਾ ਹੋਵੇ, ਇਹ ਸ਼ਹਿਬਾਜ਼ ਸਿੰਘ ਬਹੁਤ ਹੋਣਹਾਰ ਬੱਚਾ ਹੈ, ਬਹੁਤ ਲਾਇਕ ਹੈ, ਮੈਂ ਆਪਣੀ ਧੀ ਦਾ ਨਿਕਾਹ ਸ਼ਹਿਬਾਜ਼ ਸਿੰਘ ਦੇ ਨਾਲ ਕਰ ਦੇਵਾਂ। ਮਨ ਅੰਦਰ ਵਿਚਾਰ ਬਣੀ ਤੇ ਸ਼ਹਿਬਾਜ਼ ਸਿੰਘ ਦੇ ਨਾਲ ਗੱਲ ਤੋਰੀ, ਕਹਿਣ ਲੱਗਾ, ਪੁੱਤ, ਜੇ ਤੂੰ ਇਸਲਾਮ ਦੇ ਦਾਇਰੇ ਵਿੱਚ ਆ ਜਾਵੇਂ, ਮੁਸਲਮਾਨ ਹੋ ਜਾਵੇਂ, ਤੇ ਮੈਂ ਆਪਣੀ ਧੀ ਦਾ ਰਿਸ਼ਤਾ ਤੇਰੇ ਨਾਲ ਕਰ ਦਿਆਂ। ਸ਼ਹਿਬਾਜ਼ ਸਿੰਘ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿਣ ਲੱਗਾ, ਕਾਜੀ ਸਾਹਿਬ, ਮੈਂ ਗੁਰੂ ਨਾਨਕ ਦੇ ਦਰ ਤੋਂ ਬੇਮੁਖ ਨਹੀਂ ਹੋ ਸਕਦਾ, ਕਿਉਂਕਿ ਮੈਂ ਤੇ ਆਪਣਾ ਆਪਾ ਗੁਰੂ ਨੂੰ ਸੌਂਪ ਚੁੱਕਿਆ। ਮੈਂ ਤੇ ਜਿਸ ਦਿਨ ਗੁਰੂ ਦੇ ਘਰ ਵਿੱਚ ਦਾਖਲਾ ਲਿਆ ਸੀ, ਸਤਿਗੁਰ ਨੇ ਪਹਿਲੀ ਸ਼ਰਤ ਹੀ ਇਹ ਰੱਖੀ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਮੈਂ ਤੇ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰ ਚੁੱਕਾ, ਮੈਂ ਤੇ ਗੁਰੂ ਦੇ ਦਰ ਤੇ ਵਿਕ ਚੁੱਕਾ, ਤੇ ਜਿਹੜਾ ਇੱਕ ਵਾਰ ਵਿਕ ਜਾਂਦਾ ਹੈ, ਉਹਨੂੰ ਦੁਬਾਰਾ ਖਰੀਦਿਆ ਨਹੀਂ ਜਾ ਸਕਦਾ। ਮੈਂ ਗੁਰੂ ਦੇ ਦਰ ਤੇ ਵਿਕ ਚੁੱਕਾ ਹਾਂ, ਮੈਂ ਗੁਰੂ ਦੇ ਦਰ ਤੋਂ ਬੇਮੁਖ ਨਹੀਂ ਹੋ ਸਕਦਾ। ਪਰ ਕਾਜੀ ਨੇ ਆਪਣਾ ਹਠ ਨਾ ਛੱਡਿਆ। ਸੁਬੇਗ ਸਿੰਘ ਨੂੰ ਵੀ ਸਮਝਾਉਣ ਦਾ ਯਤਨ ਕੀਤਾ ਕਿ ਤੇਰੇ ਪੁੱਤਰ ਦੇ ਨਾਲ ਮੈਂ ਆਪਣੀ ਧੀ ਦਾ ਨਿਕਾਹ ਕਰ ਦਿਆਂਗਾ, ਧਨ ਦੌਲਤ ਵੀ ਦੇ ਦਿਆਂਗਾ, ਉੱਚੀਆਂ ਪਦਵੀਆਂ ਵੀ ਦਵਾ ਦਿਆਂਗਾ। ਇੱਕ ਵਾਰ ਆਪਣੇ ਪੁੱਤ ਨੂੰ ਮਨਾ ਲਾ, ਉਹ ਇਸਲਾਮ ਕਬੂਲ ਕਰ ਲਵੇ। ਪਰ ਸੁਬੇਗ ਸਿੰਘ ਦਾ ਵੀ ਉਹੀ ਜਵਾਬ ਹੈ ਕਿ ਕਾਜੀ ਸਾਹਿਬ, ਅਸੀਂ ਗੁਰੂ ਦੇ ਦਰ ਤੋਂ ਬੇਮੁਖ ਨਹੀਂ ਹੋ ਸਕਦੇ। ਹੁਣ ਕਾਜੀ ਨੇ ਨਵਾਂ ਪੈਂਤੜਾ ਖੇਡਿਆ। ਉਹਨੇ ਜ਼ਕਰੀਆ ਖਾਨ ਦੇ ਕੋਲ ਸ਼ਿਕਾਇਤ ਕਰ ਦਿੱਤੀ ਕਿ ਸ਼ਹਿਬਾਜ਼ ਸਿੰਘ ਮੁਹੰਮਦ ਸਾਹਿਬ ਦੇ ਬਾਬਤ ਬਹੁਤ ਕੂੜ ਪ੍ਰਚਾਰ ਕਰਦਾ ਹੈ। ਦੋਵਾਂ ਨੂੰ ਪਕੜ ਲਿਆ ਗਿਆ ਤੇ ਆਖਰ ਕਾਜੀ ਨੇ ਫਤਵਾ ਜਾਰੀ ਕੀਤਾ ਕਿ ਦੋਵਾਂ ਪਿਓ ਪੁੱਤਾਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਜਾਵੇ। ਹੁਣ ਜਿਉਂਦੇ ਜੀ ਚਰਖੜੀ ਦੇ ਉੱਪਰ ਚਾੜ੍ਹ ਦੇਣਾ ਤੇ ਜਿਹੜਾ ਮਾਸ ਹੈ, ਉਹ ਤਿੱਖੇ ਸੁੰਬਿਆਂ ਦੇ ਨਾਲ ਖਿੱਚ ਲਿਆ ਜਾਂਦਾ ਸੀ। ਜਦੋਂ ਚਰਖੜੀ ਨੂੰ ਘੇੜਿਆ ਜਾਂਦਾ ਸੀ, ਬਹੁਤ ਸਖਤ ਸਜ਼ਾ। ਤੇ ਜਿਸ ਵੇਲੇ ਸੁਬੇਗ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ ਗਿਆ ਤੇ ਉਹ ਕਾਜੀ ਫਿਰ ਕੋਲ ਆਇਆ, ਕਹਿਣ ਲੱਗਾ, ਅਜੇ ਵੀ ਸਮਾਂ ਹੈ, ਤੂੰ ਤੇ ਆਪਣੀ ਉਮਰ ਹੰਢਾ ਲਈ ਹੈ, ਪੁੱਤ ਤੇਰਾ ਜਵਾਨ ਹੈ, ਇੱਕ ਕੰਮ ਕਰ, ਜੇ ਤੂੰ ਨਹੀਂ ਇਸਲਾਮ ਦੇ ਦਾਇਰੇ ਵਿੱਚ ਆਉਣਾ ਤੇ ਆਪਣੇ ਪੁੱਤ ਨੂੰ ਕਹਿ ਆ ਜਾਵੇ, ਤੇਰੀ ਕੁੱਲ ਬਚ ਜਾਵੇਗੀ। ਤੇ ਸੁਬੇਗ ਸਿੰਘ ਦਾ ਬੜਾ ਪਿਆਰਾ ਜਵਾਬ ਸੀ, ਆਖਣ ਲੱਗੇ, ਕਾਜੀ ਸਾਹਿਬ, ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬੜਾਈ। ਕਿ ਸਾਡੀ ਖਾਤਰ ਪਾਤਸ਼ਾਹ ਨੇ ਆਪਣਾ ਪਰਿਵਾਰ ਕੁਰਬਾਨ ਕਰ ਦਿੱਤਾ, ਤੇ ਜੇ ਅਸੀਂ ਗੁਰੂ ਤੋਂ ਬੇਮੁਖ ਹੋ ਕੇ ਕੁੱਲ ਬਚਾਉਣੀ ਹੈ, ਇਹੋ ਜਿਹੀ ਕੁੱਲ ਦਾ ਸਾਨੂੰ ਕੋਈ ਲਾਭ ਨਹੀਂ। ਦੋਵੇਂ ਪਿਓ ਪੁੱਤਰ ਸ਼ਹਾਦਤਾਂ ਦੇ ਜਾਮ ਪੀਂਦੇ ਨੇ ਤੇ ਸਾਡੇ ਵਾਸਤੇ ਪੂਰਨੇ ਪਾਉਂਦੇ ਨੇ ਕਿ ਜਿਨ੍ਹਾਂ ਨੇ ਗੁਰੂ ਦੇ ਦਰ ਤੇ ਆਪਣਾ ਆਪਾ ਵੇਚ ਦਿੱਤਾ, ਉਹ ਫਿਰ ਕਦੇ ਵੀ ਗੁਰੂ ਦੇ ਦਰ ਤੋਂ ਬੇਮੁਖ ਨਹੀਂ ਹੁੰਦੇ। ਇਹ